ਭਾਰਤ ਦੀ ਪਵਿੱਤਰ ganga ਨਦੀ, ਜਿਸ ਦਾ ਪਾਣੀ ਅੰਮ੍ਰਿਤ ਮੰਨਿਆ ਜਾਂਦਾ ਹੈ। ਪਰ ਕੀ ਹੋਵੇਗਾ ਜੇਕਰ ਮੈਂ ਤੁਹਾਨੂੰ ਦੱਸਾਂ ਕਿ ਇਸ ਨਦੀ ਦੇ ਸੋਰਸ ਦੇ ਬਿਲਕੁਲ ਉੱਪਰ ਬਰਫ਼ ਦੀਆਂ ਤਹਿਆਂ ਵਿੱਚ ਇੱਕ ਪਰਮਾਣੂ ਬੰਬ ਵਰਗੀ ਚੀਜ਼ ਦੱਬੀ ਹੋਈ ਹੈ? ਇੱਕ ਅਜਿਹੀ ਡਿਵਾਈਸ ਜੋ ਪਿਛਲੇ 50 ਸਾਲਾਂ ਤੋਂ ਗਾਇਬ ਹੈ। ਇਹ ਕੋਈ ਸਾਜ਼ਿਸ਼ ਜਾਂ ਅਫਵਾਹ ਨਹੀਂ ਹੈ। ਇਹ 1965 ਦੀ ਇੱਕ ਸੱਚੀ ਘਟਨਾ ਹੈ, ਜਿਸ ਨੂੰ ਭਾਰਤ ਸਰਕਾਰ ਅਤੇ ਅਮਰੀਕਾ ਦੀ CIA ਨੇ ਦਹਾਕਿਆਂ ਤੱਕ ਦੁਨੀਆ ਤੋਂ ਲੁਕਾ ਕੇ ਰੱਖਿਆ। ਹਿਮਾਲਿਆ ਦੀ ਗੋਦ ਵਿੱਚ 56 ਕਿਲੋ ਦਾ ਇੱਕ ਨਿਊਕਲੀਅਰ ਜਨਰੇਟਰ ਅੱਜ ਵੀ ਕਿਤੇ ਟਿਕਿਆ ਹੋਇਆ ਹੈ। ਵਿਗਿਆਨੀ ਡਰਦੇ ਨੇ ਕਿ ਜਿਸ ਦਿਨ ਇਸ ਦਾ ਪਲੂਟੋਨੀਅਮ ਲੀਕ ਹੋ ਗਿਆ, ਉਸ ਦਿਨ ਉੱਤਰੀ ਭਾਰਤ ਦੇ ਕਰੋੜਾਂ ਲੋਕਾਂ ਦੀ ਜ਼ਿੰਦਗੀ ਖਤਰੇ ਵਿੱਚ ਪੈ ਜਾਵੇਗੀ। ਅੱਜ khoj TV ਤੇ ਦੇਖੋ ਆਪਰੇਸ਼ਨ ਨੰਦਾ ਦੇਵੀ ਦੀ ਪੂਰੀ ਕਹਾਣੀ। ਕਹਾਣੀ ਸ਼ੁਰੂ ਹੁੰਦੀ ਹੈ ਅਕਤੂਬਰ 1964 ਵਿੱਚ। ਚੀਨ ਨੇ ਆਪਣੇ ਸ਼ਿਨਜਿਆਂਗ ਪ੍ਰਾਂਤ ਵਿੱਚ ਪਹਿਲਾ ਪਰਮਾਣੂ ਧਮਾਕਾ ਕਰਕੇ ਦੁਨੀਆ ਨੂੰ ਹਿਲਾ ਦਿੱਤਾ ਸੀ। ਉਸ ਸਮੇਂ ਭਾਰਤ 1962 ਦੀ ਜੰਗ ਹਾਰ ਚੁੱਕਾ ਸੀ ਅਤੇ ਅਮਰੀਕਾ ਕੋਲਡ ਵਾਰ ਵਿੱਚ ਫਸਿਆ ਹੋਇਆ ਸੀ। ਦੋਵਾਂ ਨੂੰ ਡਰ ਸੀ ਕਿ ਚੀਨ ਅੱਗੇ ਕੀ ਕਰੇਗਾ। ਅਮਰੀਕਾ ਦੀ ਖੁਫੀਆ ਏਜੰਸੀ CIA ਨੂੰ ਚੀਨ ਦੀਆਂ ਪਰਮਾਣੂ ਗਤੀਵਿਧੀਆਂ 'ਤੇ ਨਜ਼ਰ ਰੱਖਣ ਲਈ ਇੱਕ ਜਾਸੂਸੀ ਅੱਡੇ ਦੀ ਲੋੜ ਸੀ। ਸੈਟੇਲਾਈਟ ਟੈਕਨੋਲੋਜੀ ਉਸ ਵੇਲੇ ਇੰਨੀ ਐਡਵਾਂਸ ਨਹੀਂ ਸੀ। ਉਹਨਾਂ ਨੂੰ ਇੱਕ ਅਜਿਹੀ ਜਗ੍ਹਾ ਚਾਹੀਦੀ ਸੀ ਜੋ ਬਹੁਤ ਉੱਚੀ ਹੋਵੇ ਅਤੇ ਚੀਨ ਦੇ ਬਾਰਡਰ ਦੇ ਨੇੜੇ ਹੋਵੇ। ਉਹਨਾਂ ਦੀ ਨਜ਼ਰ ਪਈ ਭਾਰਤ ਦੀ ਦੂਜੀ ਸਭ ਤੋਂ ਉੱਚੀ ਚੋਟੀ 'ਤੇ, ਨੰਦਾ ਦੇਵੀ, ਜਿਸ ਦੀ ਉਚਾਈ 25,643 ਫੁੱਟ ਹੈ। CIA ਨੇ ਭਾਰਤ ਦੀ ਇੰਟੈਲੀਜੈਂਸ ਬਿਊਰੋ ਨਾਲ ਸੰਪਰਕ ਕੀਤਾ। ਪਲਾਨ ਸਧਾਰਨ ਪਰ ਖਤਰਨਾਕ ਸੀ। ਪਹਾੜ ਦੀ ਚੋਟੀ 'ਤੇ ਇੱਕ ਅਜਿਹਾ ਸੈਂਸਰ ਲਗਾਉਣਾ ਜੋ ਚੀਨ ਦੇ ਪਰਮਾਣੂ ਟੈਸਟਾਂ ਨੂੰ ਟਰੈਕ ਕਰ ਸਕੇ। ਇਸ ਮਿਸ਼ਨ ਲਈ ਦੁਨੀਆ ਦੇ ਸਭ ਤੋਂ ਬਿਹਤਰੀਨ ਪਰਬਤਾਰੋਹੀ ਚੁਣੇ ਗਏ। ਭਾਰਤੀ ਟੀਮ ਦੀ ਅਗਵਾਈ ਮਸ਼ਹੂਰ ਕੈਪਟਨ MS Kohli ਕਰ ਰਹੇ ਸਨ, ਜਿਨ੍ਹਾਂ ਨੇ ਬਾਅਦ ਵਿੱਚ ਮਾਊਂਟ ਐਵਰੈਸਟ ਫਤਿਹ ਕੀਤਾ ਸੀ। ਪਰ ਸਮੱਸਿਆ ਇਹ ਸੀ ਕਿ ਇੰਨੀ ਉਚਾਈ 'ਤੇ, ਜਿੱਥੇ ਤਾਪਮਾਨ -40 ਡਿਗਰੀ ਹੁੰਦਾ ਹੈ ਅਤੇ ਤੇਜ਼ ਹਵਾਵਾਂ ਚੱਲਦੀਆਂ ਨੇ, ਉੱਥੇ ਬੈਟਰੀਆਂ ਜਾਂ ਡੀਜ਼ਲ ਜਨਰੇਟਰ ਕੰਮ ਨਹੀਂ ਕਰਦੇ। ਇਸ ਲਈ ਅਮਰੀਕਾ ਨੇ ਇੱਕ ਖਾਸ ਤਕਨੀਕ ਭੇਜੀ, snap-19 nuclear generator. ਇਸ ਮਸ਼ੀਨ ਦੇ ਅੰਦਰ ਪਲੂਟੋਨੀਅਮ 238 ਦੇ 7 ਕੈਪਸੂਲ ਸਨ।
ਇਹ ਰੇਡੀਓ ਐਕਟਿਵ ਪਦਾਰਥ ਲਗਾਤਾਰ ਗਰਮੀ ਪੈਦਾ ਕਰਦਾ ਹੈ, ਜਿਸ ਨਾਲ ਬਿਜਲੀ ਬਣਦੀ ਹੈ। ਇਹ ਜਨਰੇਟਰ ਇੰਨਾ ਸ਼ਕਤੀਸ਼ਾਲੀ ਸੀ ਕਿ ਇਹ ਸੈਂਸਰ ਨੂੰ ਕਈ ਸਾਲਾਂ ਤੱਕ ਚਲਾ ਸਕਦਾ ਸੀ। ਪਰ ਨਾਲ ਹੀ ਇਹ ਇੱਕ ਚੱਲਦਾ ਫਿਰਦਾ ਪਰਮਾਣੂ ਬੰਬ ਸੀ। 1965 ਵਿੱਚ ਮਿਸ਼ਨ ਸ਼ੁਰੂ ਹੋਇਆ। 14 ਪਰਬਤਾਰੋਹੀਆਂ ਨੇ ਆਪਣੀ ਪਿੱਠ 'ਤੇ 56 ਕਿਲੋ ਦਾ ਇਹ ਡਿਵਾਈਸ ਬੰਨ੍ਹਿਆ ਅਤੇ ਮੌਤ ਦੀ ਚੜ੍ਹਾਈ ਸ਼ੁਰੂ ਕਰ ਦਿੱਤੀ। ਸਭ ਕੁਝ ਠੀਕ ਚੱਲ ਰਿਹਾ ਸੀ। ਟੀਮ ਕੈਂਪ 4 ਤੱਕ ਪਹੁੰਚ ਗਈ ਸੀ, ਜੋ ਕਿ ਲਗਭਗ 24,000 ਫੁੱਟ ਦੀ ਉਚਾਈ 'ਤੇ ਸੀ। ਚੋਟੀ ਸਿਰਫ਼ ਥੋੜ੍ਹੀ ਦੂਰ ਸੀ, ਪਰ ਅਚਾਨਕ ਮੌਸਮ ਬਦਲ ਗਿਆ। ਨੰਦਾ ਦੇਵੀ ਨੇ ਆਪਣਾ ਰੌਦਰ ਰੂਪ ਦਿਖਾਇਆ। ਇੱਕ ਭਿਆਨਕ ਬਰਫ਼ੀਲਾ ਤੂਫਾਨ ਆਇਆ, ਜਿਸ ਨੇ ਸਭ ਕੁਝ ਰੋਕ ਦਿੱਤਾ। ਕੈਪਟਨ ਕੋਹਲੀ ਸਾਹਮਣੇ ਇੱਕ ਮੁਸ਼ਕਲ ਫੈਸਲਾ ਸੀ: ਜਾਂ ਤਾਂ ਡਿਵਾਈਸ ਨੂੰ ਉੱਪਰ ਲੈ ਜਾਣ ਦੀ ਜਿੱਦ ਵਿੱਚ ਸਾਰੀ ਟੀਮ ਮਾਰੀ ਜਾਵੇ, ਜਾਂ ਫਿਰ ਡਿਵਾਈਸ ਨੂੰ ਉੱਥੇ ਹੀ ਛੱਡ ਕੇ ਜਾਨ ਬਚਾਈ ਜਾਵੇ। ਉਹਨਾਂ ਨੇ ਜਾਨ ਬਚਾਉਣ ਦਾ ਫੈਸਲਾ ਕੀਤਾ। ਟੀਮ ਨੇ ਉਹ ਕੀਮਤੀ ਪਰਮਾਣੂ ਜਨਰੇਟਰ ਇੱਕ ਸੁਰੱਖਿਅਤ ਚਟਾਨ ਵਿੱਚ ਰੱਖਿਆ, ਉਸ ਨੂੰ ਰੱਸੀਆਂ ਨਾਲ ਬੰਨ੍ਹਿਆ ਅਤੇ ਨਿਸ਼ਾਨੀ ਲਗਾ ਕੇ ਵਾਪਸ ਹੇਠਾਂ ਉਤਰ ਆਏ। ਉਹਨਾਂ ਨੇ ਸੋਚਿਆ ਕਿ ਅਗਲੇ ਸਾਲ ਮੌਸਮ ਠੀਕ ਹੋਣ 'ਤੇ ਉਹ ਵਾਪਸ ਆਉਣਗੇ ਅਤੇ ਮਿਸ਼ਨ ਪੂਰਾ ਕਰਨਗੇ। ਇੱਕ ਸਾਲ ਬਾਅਦ 1966 ਵਿੱਚ ਇੱਕ ਨਵੀਂ ਟੀਮ ਵਾਪਸ ਉਸ ਜਗ੍ਹਾ ਪਹੁੰਚੀ। ਉਹਨਾਂ ਦਾ ਮਕਸਦ ਸੀ ਡਿਵਾਈਸ ਨੂੰ ਚੁੱਕ ਕੇ ਚੋਟੀ 'ਤੇ ਲਗਾਉਣਾ। ਪਰ ਜਦੋਂ ਉਹ ਉਸ ਚਟਾਨ ਕੋਲ ਪਹੁੰਚੇ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਉੱਥੇ ਕੁਝ ਨਹੀਂ ਸੀ, ਨਾ ਜਨਰੇਟਰ, ਨਾ ਪਲੂਟੋਨੀਅਮ ਕੈਪਸੂਲ। ਸਭ ਕੁਝ ਗਾਇਬ ਸੀ। ਸਿਰਫ਼ ਟੁੱਟੀਆਂ ਹੋਈਆਂ ਰੱਸੀਆਂ ਦੇ ਨਿਸ਼ਾਨ ਸਨ। ਸ਼ਾਇਦ ਸਰਦੀਆਂ ਵਿੱਚ ਆਏ ਕਿਸੇ ਵੱਡੇ ਐਵਲਾਂਚ ਨੇ ਉਸ ਭਾਰੀ ਮਸ਼ੀਨ ਨੂੰ ਪਹਾੜ ਤੋਂ ਹੇਠਾਂ ਰੋੜ੍ਹ ਦਿੱਤਾ ਸੀ। ਪਰ ਉਹ ਡਿੱਗੀ ਕਿੱਥੇ? ਪਹਾੜ ਦੇ ਹੇਠਾਂ ਨੰਦਾ ਦੇਵੀ ਸੈਂਚੁਰੀ ਦਾ ਗਲੇਸ਼ੀਅਰ ਹੈ। ਜੇਕਰ ਉਹ ਗਰਮ ਜਨਰੇਟਰ ਬਰਫ਼ ਵਿੱਚ ਡਿੱਗਿਆ, ਤਾਂ ਉਹ ਆਪਣੀ ਗਰਮੀ ਨਾਲ ਬਰਫ਼ ਪਿਘਲਾ ਕੇ ਧਰਤੀ ਦੇ ਅੰਦਰ ਹੋਰ ਡੂੰਘਾ ਧੱਸਦਾ ਗਿਆ ਹੋਵੇਗਾ। ਅਮਰੀਕਾ ਅਤੇ ਭਾਰਤ ਨੇ ਉਸ ਨੂੰ ਲੱਭਣ ਲਈ ਆਪਰੇਸ਼ਨ ਰੈੱਡ ਹੁੱਕ ਵਰਗੇ ਕਈ ਮਿਸ਼ਨ ਚਲਾਏ। ਹੈਲੀਕਾਪਟਰਾਂ ਰਾਹੀਂ ਪਹਾੜਾਂ ਨੂੰ ਸਕੈਨ ਕੀਤਾ ਗਿਆ, ਪਰ ਉਹ ਡਿਵਾਈਸ ਕਦੇ ਨਹੀਂ ਮਿਲਿਆ। ਅੱਜ 50 ਸਾਲਾਂ ਬਾਅਦ ਖਤਰਾ ਪਹਿਲਾਂ ਨਾਲੋਂ ਵੀ ਜ਼ਿਆਦਾ ਹੈ। ਨੰਦਾ ਦੇਵੀ ਤੋਂ ਨਿਕਲਣ ਵਾਲਾ ਪਾਣੀ rishi ganga ਨਦੀ ਵਿੱਚ ਮਿਲਦਾ ਹੈ, ਜੋ ਅੱਗੇ ਜਾ ਕੇ ganga ਬਣਦੀ ਹੈ। ਸਥਾਨਕ ਲੋਕਾਂ, ਖਾਸ ਕਰਕੇ ਰੇਣੀ ਪਿੰਡ ਦੇ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਵਿੱਚ ਅਜੀਬ ਬਿਮਾਰੀਆਂ ਅਤੇ ਕੈਂਸਰ ਦੇ ਕੇਸ ਵਧੇ ਨੇ। ਉਹ ਮੰਨਦੇ ਹਨ ਕਿ ਪਹਾੜਾਂ ਦੇ ਦੇਵਤਾ ਨਾਰਾਜ਼ ਹਨ।
ਪਰ ਵਿਗਿਆਨੀ ਮੰਨਦੇ ਨੇ ਕਿ ਸ਼ਾਇਦ ਪਾਣੀ ਵਿੱਚ ਰੇਡੀਏਸ਼ਨ ਲੀਕ ਹੋ ਰਹੀ ਹੈ। 2021 ਵਿੱਚ ਚਮੋਲੀ ਵਿੱਚ ਜੋ ਗਲੇਸ਼ੀਅਰ ਟੁੱਟਿਆ ਸੀ ਅਤੇ ਭਿਆਨਕ ਹੜ੍ਹ ਆਇਆ ਸੀ, ਕਈ ਮਾਹਿਰ ਇਹ ਸ਼ੱਕ ਜਤਾਉਂਦੇ ਨੇ ਕਿ ਸ਼ਾਇਦ ਉਸ ਗੁਆਚੇ ਹੋਏ ਗਰਮ ਜਨਰੇਟਰ ਨੇ ਅੰਦਰੋਂ ਬਰਫ਼ ਨੂੰ ਖੋਖਲਾ ਕਰ ਦਿੱਤਾ ਸੀ। ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਜਦੋਂ ਇਨਸਾਨ ਕੁਦਰਤ ਨਾਲ ਖਿਲਵਾੜ ਕਰਦਾ ਹੈ, ਤਾਂ ਨਤੀਜੇ ਕਿੰਨੇ ਭਿਆਨਕ ਹੋ ਸਕਦੇ ਨੇ। ਇੱਕ ਪਾਸੇ ਦੇਸ਼ ਦੀ ਸੁਰੱਖਿਆ ਸੀ, ਦੂਜੇ ਪਾਸੇ ਕਰੋੜਾਂ ਲੋਕਾਂ ਦੀ ਜਾਨ। ਉਹ ਪਲੂਟੋਨੀਅਮ ਅੱਜ ਵੀ ਉੱਥੇ ਹੀ ਹੈ, ਚੁੱਪਚਾਪ ਇੰਤਜ਼ਾਰ ਕਰ ਰਿਹਾ ਹੈ। ਕੀ ਸਰਕਾਰ ਨੂੰ ਦੁਬਾਰਾ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਾਂ ਫਿਰ ਸਾਨੂੰ ਉਸ ਸੁੱਤੇ ਹੋਏ ਦੈਂਤ ਨੂੰ ਜਗਾਉਣਾ ਨਹੀਂ ਚਾਹੀਦਾ? ਆਪਣੀ ਰਾਏ ਕਮੈਂਟਸ ਵਿੱਚ ਜ਼ਰੂਰ ਦਿਓ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਅਜਿਹੇ ਹੋਰ ਗੁਪਤ ਮਿਸ਼ਨਾਂ 'ਤੇ ਵੀਡੀਓ ਬਣਾਈਏ, ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ khoj TV ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ।